ਹਾਂਜੀ, ਮੈਂ ਤੁਹਾਡੀ ਆਪਣੀ ਪਰਮਜੀਤ ਕੌਰ ਸਮਾਗ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ, ਜਾਣੀ ਕਿ ਸਾਡਾ ਚੈਨਲ Smagh production ਦੇ ਵਿੱਚ। ਤੇ ਇਹ ਨੇ ਸਾਡੇ ਮਾਤਾ ਜੀ, ਬਜ਼ੁਰਗ ਸਾਡੇ, ਤੇ ਸਾਡੇ ਘਰ ਦਾ ਸ਼ਿੰਗਾਰ। ਤੇ ਤੁਸੀਂ ਦੇਖੋ ਮਾਤਾ ਜੀ ਨੂੰ ਵੀ, ਤੇ ਸਾਡੇ ਚੈਨਲ ਨੂੰ ਨਵੀਆਂ ਤੋਂ ਨਵੀਆਂ ਵੀਡੀਓ ਦੇਖਿਆ ਕਰੋ, ਸਾਡੇ ਬਲੌਗ ਦੇਖਿਆ ਕਰੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਤੁਹਾਨੂੰ ਕਰਾਉਂਦੇ ਹਾਂ ਅਸੀਂ ਸੈਰ, ਜਾਣੀ ਕਿ ਘਰ ਤੋਂ ਲੈ ਕੇ ਖੇਤਾਂ ਤੱਕ ਦੀ। ਤੇ ਆਓ ਚੱਲੀਏ ਹੁਣ ਆਪਾਂ ਖੇਤਾਂ ਵੱਲ। ਮਾਤਾ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ, ਤੁਸੀਂ ਵੀ ਬੁਲਾ ਦਿਓ।
ਸਤਿ ਸ੍ਰੀ ਅਕਾਲ।
ਚੱਕ, ਇਹ ਨੇ ਸਾਡੇ ਮਾਤਾ ਜੀ। ਤੇ ਬਜ਼ੁਰਗਾਂ ਦਾ ਤੁਹਾਨੂੰ ਪਤਾ ਹੀ ਜਿਹੋ ਜਿਹਾ ਸੁਭਾਅ ਹੁੰਦਾ, ਉਸ ਤਰ੍ਹਾਂ ਦੀ ਬੁਲਾਉਂਦੇ ਵਿਚਾਰੇ। ਸਤਿ ਸ੍ਰੀ ਅਕਾਲ। ਆ ਜਾਓ ਜੀ ਖੇਤਾਂ ਵੱਲ ਨੂੰ, ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਜ ਖੇਤਾਂ ਦੀ ਸੈਰ। ਜਾਣੀ ਕਿ ਇਹ ਸਾਡੀ ਸਬਜ਼ੀ ਬੀਜੀ ਹੋਈ ਆ ਤੇ ਅੱਜ ਤੁਹਾਨੂੰ ਸਬਜ਼ੀਆਂ ਵਿਖਾਜੇ, ਦੇਖੋ ਤੁਸੀਂ ਬਲੌਗ ਦੇ ਵਿੱਚ। ਤੇ ਬਹੁਤ ਵਧੀਆ ਖੁੱਲੀ ਸੈਰ ਕਰਨੀ। ਹਾਂਜੀ, ਇਹ ਆ ਗਏ ਨੇ ਸਾਡੇ ਖੇਤ, ਕਿਉਂਕਿ ਹਜੇ ਬਜਾਂਦ ਨਹੀਂ ਕਰੀ ਹੈਗੀ, ਬਜਾਰਾ ਨਹੀਂ ਕਰਿਆ ਹੈਗਾ। ਅੱਧੀ ਬਾਣ ਦੇ ਵਿੱਚ ਕਰਤਾ ਬਜਾਰਾ ਤੇ ਅੱਧਾ ਕੁ ਰਹਿੰਦਾ। ਤੇ ਹਾਂਜੀ, ਸਬਜ਼ੀਆਂ ਦੇਖੋ ਜੀ, ਘਰ ਦੀਆਂ ਸਬਜ਼ੀਆਂ ਤੁਹਾਨੂੰ ਬਣਾ ਬਣਾ ਕੇ ਇਹੀ ਦਿਖਾਇਆ ਕਰਾਂਗੇ। ਆਹ ਹੋ ਗਈਆਂ ਗਾਜਰਾਂ, ਆਹ ਹੋ ਗਈਆਂ ਮੂਲੀਆਂ। ਤੇ ਆਜੋ ਆਜੋ, ਅੱਗੇ ਆਜੋ। ਹਾਂਜੀ, ਆਹ ਹੋ ਗਏ ਸਾਡੇ ਆਲੂ, ਫੇਰ ਮੂਲੀਆਂ ਹੋ ਗਈਆਂ। ਦੇਖੋ ਦੇਖੋ, ਵਧੀਆ ਵਧੀਆ ਘਰ ਦੀਆਂ ਸਬਜ਼ੀਆਂ ਤੁਹਾਨੂੰ ਖਵਾਇਆ ਕਰਨੀਆਂ ਤੇ ਤੁਸੀਂ ਸਾਡਾ ਬਲੌਗ ਦੇਖੀ ਚੱਲਿਆ ਕਰੋ ਤੇ ਘਰੋਂ ਤੋੜ ਕੇ ਤੁਹਾਨੂੰ ਸਬਜ਼ੀਆਂ ਬਣਾ ਕੇ ਅਸੀਂ ਦਿਖਾਇਆ ਕਰਨੀਆਂ ਨੇ। ਤੇ ਆਜੋ, ਤੁਹਾਨੂੰ ਅੱਗੇ ਵੀ ਸੈਰ ਕਰਾਉਂਦੇ ਆ। ਆਹ ਹੋ ਗਏ ਘਰ ਦੇ ਮੇਥੇ ਤੇ ਆਹ ਹੋ ਗਈ ਘਰ ਦੀ ਪਾਲਕ। ਹਾਂਜੀ, ਦੇਖੀ ਚੱਲੋ, ਮੂਲੀਆਂ ਹੀ ਮੂਲੀਆਂ, ਜਿਹੜੀ ਸਬਜ਼ੀ ਨੂੰ ਜੀ ਕਰਦਾ ਖਾਓ ਮੌਜ ਨਾਲ। ਆ ਵੀ ਸਰੋਂ ਦਾ ਸਾਗ ਬੀਜਿਆ ਹੋਇਆ ਕਿ ਹਾਂਜੀ, ਆ ਰਹੇ ਸਲਗਮ। ਹਰ ਇੱਕ ਸਬਜ਼ੀ ਤੁਹਾਨੂੰ ਖੇਤ ਦੇ ਵਿੱਚੋਂ ਮੌਜੂਦ ਮਿਲੂਗੀ ਖਾਣ ਵਾਸਤੇ, ਕਿਉਂਕਿ ਆਪਾਂ ਨੂੰ ਖੇਤ ਦੀ ਸਬਜ਼ੀ ਹੀ ਖਾਣੀ ਚਾਹੀਦੀ ਆ। ਮੁੱਲ ਦੀਆਂ ਸਬਜ਼ੀਆਂ ਦੇ ਵਿੱਚ ਤਾਂ ਪਤਾ ਨਹੀਂ ਕੀ ਕੀ ਮਿਲਦਾ ਆਪਾਂ ਨੂੰ। ਤੇ ਜਿਹੜੀ ਆਪਣੀ ਮਾਤਾ ਜੀ ਵੀ ਨਾਲ ਆ ਗਏ ਨੇ, ਸਾਰੇ ਆਏ ਹੋਏ ਆ ਪਰਿਵਾਰ, ਮੇਰੀ ਨੂੰਹ ਵੀ ਆਈ ਹੋਈ ਆ। ਤੇ ਇਹ ਸਬਜ਼ੀ ਥੋੜਾ ਲੇਟ ਬੀਜੀ ਆ, ਇਸ ਕਰਕੇ ਹਜੇ ਤੱਕ ਨਹੀਂ ਤਿਆਰ ਹੋਈ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਤਿਆਰ ਸਬਜ਼ੀ ਵੱਲ ਨੂੰ। ਆ ਜਾਓ। ਇਹ ਸਾਡੇ ਪਸ਼ੂਆਂ ਦਾ ਹਰਾ ਬੀਜਿਆ ਹੋਇਆ ਤੇ ਨਾਰ ਸਾਡੇ ਤੋਤੇ ਨਹੀਂ ਛੱਡਦੇ ਹੈਗੇ। ਨਾਰ ਵੀ ਲੱਗਦੇ ਆ, ਬੇਰ ਵੀ ਲੱਗਦੇ ਆ, ਵੈਸੇ ਤੋਤੇ ਨਹੀਂ ਛੱਡਦੇ ਹੈਗੇ। ਤੇ ਚਲੋ ਹੁਣ ਆਪਾਂ ਜਨੌਰਾਂ ਨੂੰ ਵੀ ਕੀ ਕਹਿ ਸਕਦੇ ਹਾਂ। ਤੇ ਤੋਤਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਇਹ ਚੀਜ਼ਾਂ ਸ਼ਿਕਾਰ ਹੁੰਦੀਆਂ ਨੇ ਤੇ ਹਰ ਇੱਕ ਫਰੂਟ ਤੇ ਉਹ ਆਪਣਾ ਹੱਕ ਵੀ ਰੱਖਦੇ ਨੇ। ਤੇ ਚਲੋ ਵਧੀਆ ਗੱਲ ਹੈ, ਕੋਈ ਤਾਂ ਖਾਂਦਾ ਸਾਡੇ ਨਾਰ, ਸਾਡਾ ਤਾਂ ਖਾਣ ਤਾਂ ਨਹੀਂ ਟਾਈਮ ਲੱਗਦਾ।
ਜੋ ਕਿ ਛੇਤੀ ਤਿਆਰ ਹੋ ਜਾਣਾ। ਪਹਿਲਾਂ ਤੁਹਾਨੂੰ ਬਣਾ ਕੇ ਵੀ ਅਸੀਂ ਦਿਖਾਇਆ, ਉਹ ਵੀ ਅਸੀਂ ਆਪਣੇ ਖੇਤ 'ਚੋਂ ਤੋੜਿਆ ਸੀਗਾ, ਉਹ ਸਾਡੇ ਦੂਸਰੇ ਖੇਤ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅਸੀਂ ਸਰ੍ਹੋਂ ਦਾ ਸਾਗ ਵੀ ਸਾਡਾ ਥੋੜ੍ਹੇ ਦਿਨਾਂ ਤੱਕ ਹੀ ਤਿਆਰ ਹੋ ਜਾਣਾ। ਸਬਜ਼ੀ ਤਾਂ ਅਸੀਂ ਆਪਦੇ ਘਰ ਹੀ ਉਗਾਉਂਦੇ ਹਾਂ, ਕਿਉਂਕਿ ਘਰ ਖੇਤਾਂ ਦੇ ਵਿੱਚ ਪਾਇਆ ਹੋਇਆ ਤਾਂ ਫਿਰ ਸਬਜ਼ੀ ਘਰ ਦੀ ਖਾਣ ਨੂੰ ਮਨ ਕਰਦਾ।
ਹੂੰ।
ਹਾਂਜੀ, ਹੁਣ ਤੁਹਾਨੂੰ ਦਿਖਾਉਂਦੇ ਆ ਅਸੀਂ ਸਾਡੀ ਤਿਆਰ ਬਿਲਕੁਲ ਸਬਜ਼ੀ, ਜੋ ਕਿ ਅੱਜ ਵੀ ਅਸੀਂ ਬਣਾ ਸਕਦੇ ਹਾਂ ਤੋੜ ਕੇ, ਤੇ ਪਹਿਲਾਂ ਵੀ ਅਸੀਂ ਆਪਣੇ ਖੇਤ 'ਚ ਬਣਾਉਣਾ ਸਬਜ਼ੀ ਪਸੰਦ ਕਰਦੇ ਹਾਂ। ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ ਤੁਹਾਨੂੰ ਅਸੀਂ। ਹਾਂਜੀ, ਬਹੁਤ ਰੌਣਕ ਲੱਗੀ ਹੋਈ ਆ ਖੇਤਾਂ ਦੇ ਤੇ ਘਰਾਂ ਦੇ ਵਿੱਚ ਸਾਡੇ ਬਹੁਤ ਰੌਣਕ ਲੱਗੀ ਹੋਈ ਹੈ, ਤੇ ਸੜਕ ਵਗਦੀ ਆ ਤੇ ਇਸ ਕਰਕੇ ਮਨ ਬਹੁਤ ਲੱਗਦਾ ਹੈਗਾ। ਘਰ ਦੇ ਕੋਲੇ ਸੜਕ ਆ। ਹਾਂਜੀ, ਇਹ ਅਸੀਂ ਬੀਜੀ ਹੋਈ ਆ ਲਸਣ, ਜਾਣੀ ਕਿ ਬਿਲਕੁਲ ਤਿਆਰ ਸਬਜ਼ੀ ਆ। ਹਾਂਜੀ, ਆ ਫੇਰ ਸਾਡੇ ਆਲੂ ਆ ਗਏ ਨੇ। ਆਲੂ ਭਾਜੀ ਤਾਂ ਸਾਡੇ ਮੂਹਰੇ ਰਹਿੰਦੇ ਨੇ। ਤੇ ਹਾਂਜੀ, ਆਹ ਸਾਡੀ ਪਾਲਕ ਭੈਣ ਜੀ ਆ ਗਈ।
ਆ ਦੇਖੋ ਜੀ, ਬਿਲਕੁਲ ਪਾਲਕ ਸਾਡੀ ਤਿਆਰ ਹੈ।
ਹਾਂਜੀ,
ਬਿਨਾਂ ਰੇਹ ਸਪਰੇਅ ਤੋਂ ਉਗਾਈ ਹੋਈ ਸਾਡੀ ਸਬਜ਼ੀ ਇਹ।
ਅਸੀਂ ਰੇਹ ਸਪਰੇਅ ਜ਼ਿਆਦਾ ਸਬਜ਼ੀ ਦੇ ਵਿੱਚ ਪਾਉਣਾ ਪਸੰਦ ਨਹੀਂ ਕਰਦੇ, ਕਿਉਂਕਿ ਐਨੀ ਦਵਾਈ ਵਾਲੀ ਸਬਜ਼ੀ ਨਹੀਂ ਆਪਾਂ ਨੂੰ ਖਾਣੀ।
ਅਸੀਂ ਸਿਰਫ ਰੂੜੀ ਦੀ ਰੇਹ ਦਾ ਇਸਤੇਮਾਲ ਕੀਤਾ ਹੋਇਆ ਇਸ ਦੇ ਵਿੱਚ, ਤੇ ਦੇਖੋ ਰੂੜੀ ਦੀ ਰੇਹ ਨਾਲ ਕਿੰਨੀ ਹਰੀ ਭਰੀ ਤੇ ਕਿੰਨੀ ਸਵਾਦ ਬਣਨ ਵਾਲੀ ਸਬਜ਼ੀ।
ਹਾਂ ਜੀ, ਰੂੜੀ ਦੀ ਰੇਹ ਨਾਲ ਸਬਜ਼ੀ ਤਿਆਰ ਕੀਤੀ ਹੋਈ ਹੈ। ਤੇ ਹਾਂਜੀ, ਆਹ ਸਾਡੇ ਮੇਥੇ ਆ ਗਏ, ਆਹ ਸਾਡੀਆਂ ਗਾਜਰਾਂ ਆ ਗਈਆਂ, ਦੇਖ ਸਕਦੇ ਹੋ ਤੁਸੀਂ।
ਦੇਖੋ ਜੀ, ਤੁਸੀਂ ਦੇਖ ਸਕਦੇ ਹੋ।
ਤੇ ਖੁੱਲੀ ਸਬਜ਼ੀ ਲਾਈ ਹੋਈ ਹੈ। ਤੇ ਤੋੜਨੇ ਨਹੀਂ ਹੈਗੇ ਮੇਥੇ?
ਨਹੀਂ ਨਹੀਂ, ਅੱਜ ਨਹੀਂ ਤੋੜਨੇ।
ਹਾਂਜੀ, ਇਹ ਸਾਡਾ ਧਨੀਆ ਜੋ ਕਿ ਨਹੀਂ ਵਧੀਆ ਉੱਗਰਿਆ ਹੈਗਾ, ਹੁਣ ਉੱਗਰਦਾ। ਧਨੀਆ ਬੀਜਿਆ ਹੋਇਆ।
ਹਾਂਜੀ।
ਹਾਂ ਹਾਂਜੀ, ਆਹ ਸਾਡਾ ਹਜੇ ਤੱਕ ਧਨੀਆ ਨਹੀਂ, ਇਹ ਲੇਟ ਬੀਜਿਆ ਹੋਇਆ, ਇਸ ਕਰਕੇ ਨਹੀਂ ਹੋਇਆ ਹੈਗਾ। ਖੇਤਾਂ ਦੇ ਵਿੱਚ ਬੈਠੇ ਰਹਿਣ ਦਾ ਇਹੀ ਤਾਂ ਫਾਇਦਾ ਹੁੰਦਾ ਘਰ ਪਾਉਣ ਦਾ ਖੇਤਾਂ ਦੇ ਵਿੱਚ, ਕਿ ਆਪਾਂ ਘਰ ਦੀ ਸਬਜ਼ੀ ਬਣਾਓ ਤੇ ਮੌਜ ਨਾਲ ਖਾਓ। ਕੋਈ ਵੀ ਆਪਣੇ ਗੈਸਟ ਆਉਂਦੇ ਆ ਤੇ ਆਪਦੀ ਘਰ ਦੀ ਸਬਜ਼ੀ ਦਾ ਤਾਂ ਬਹੁਤ ਵੱਡਾ ਪਰਦਾ ਹੁੰਦਾ ਇਹ ਚੀਜ਼ ਦਾ। ਆਪਾਂ ਘਰੋਂ ਤੋੜ ਕੇ ਬਣਾ ਸਕਦੇ ਹਾਂ, ਖਵਾ ਸਕਦੇ ਹਾਂ। ਤੇ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਹਾਂਜੀ, ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਦੱਸਿਆ ਕਰੋ ਕਿ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ ਨੇ, ਫਿਰ ਅਸੀਂ ਹੋਰ ਤੁਹਾਡੇ ਵਾਸਤੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਤੇ ਵਧੀਆ ਵਧੀਆ ਸਾਨੂੰ ਤੁਹਾਡੇ ਲਈ ਆਉਣਾ ਵੀ ਵਧੀਆ ਲੱਗਦਾ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ।
ਬੋਲ।
ਹਾਂਜੀ, ਅੱਜ ਤੁਹਾਨੂੰ ਕਰਾਇਆ ਅਸੀਂ ਖੇਤਾਂ ਦੀ ਸੈਰ, ਤੇ ਕੱਲ੍ਹ ਨੂੰ ਤੁਹਾਨੂੰ ਕਰਾਵਾਂਗੇ ਅਸੀਂ ਘਰ ਦੀ, ਸਾਰੇ ਪਰਿਵਾਰ ਦੇ ਨਾਲ ਮਿਲਵਾਵਾਂਗੇ। ਵੈਸੇ ਪਰਿਵਾਰ ਦੇ ਵਿੱਚ ਤਾਂ ਆਪਾਂ ਮਿਲਦੇ ਫਿਰਦੇ ਹਾਂ, ਤੇ ਕਿਉਂਕਿ ਸਾਡੇ ਬਜ਼ੁਰਗ ਵੀ ਸਾਡੇ ਨਾਲ ਹੀ ਆ, ਸਾਡੀ ਮਾਤਾ ਫਿਰਦੀ ਆ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਤੁਹਾਡੇ ਵਾਸਤੇ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਅੱਜ ਦੇ ਲਈ ਇੰਨਾ ਹੀ ਮੇਰਾ ਬਲੌਗ ਆ ਤੇ ਧੰਨਵਾਦ, ਸਤਿ ਸ੍ਰੀ ਅਕਾਲ। ਕਿੰਨਾ ਬਣ ਗਿਆ?